ਨਾਸਰੂ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਅਨੰਦਪੁਰ ਸਾਹਿਬ ਵਿਖੇ ਨਿਹਾਲ ਕਰ ਰਹੇ ਨੇ। ਇੱਧਰ ਪਹਾੜੀ ਰਾਜੇ ਸਾਰੇ ਇਕੱਠੇ ਹੋ ਗਏ। ਕਹਿਲੂਰ ਵਾਲੇ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਆਖਿਆ ਵੀ ਸਤਿਗੁਰਾਂ ਦੇ ਨਾਲ ਹੁਣ ਆਪਾਂ ਨੂੰ ਯੁੱਧ ਕਰਨਾ ਚਾਹੀਦਾ। ਉਹਨਾਂ ਨੂੰ ਦੱਸੇ ਤੋਂ ਬਗੈਰ ਹੀ ਧਰ ਦਬੋਚੋ, ਉਹਨਾਂ ਦੇ ਮੋਰਚਿਆਂ ਤੇ ਜਾ ਕੇ ਮੋਰਚਿਆਂ ਨੂੰ ਕਮਜ਼ੋਰ ਕਰ ਦਿਓ ਅਤੇ ਗੁਰੂ ਨੂੰ ਪਕੜ ਲਓ। ਹੁਣ ਸਾਰੀ ਫੌਜ ਇਕੱਠੀ ਹੋ ਕੇ ਵਿਉਂਤ ਬਣਾ ਕੇ ਮਾਰੋ ਮਾਰ ਕਰਦੀ ਅਨੰਦਪੁਰ ਸਾਹਿਬ ਪਹੁੰਚੀ। ਜਲਦੀ ਹੀ ਪਹਾੜ ਦੀ ਸੈਨਾ ਸਿੰਘਾਂ ਦੇ ਮੋਰਚਿਆਂ ਦੇ ਸਾਹਮਣੇ ਆ ਗਈ। ਰਾਜੇ ਇਸ ਖਿਆਲ ਵਿੱਚ ਸਨ ਕਿ ਅਸੀਂ ਬੇਖਬਰੀ ਵਿੱਚ ਹੀ ਗੁਰੂ ਜੀ ਨੂੰ ਧਰ ਦਬਾਵਾਂਗੇ, ਪਰ ਇੱਥੇ ਉਹਨਾਂ ਦਾ ਸਾਹਮਣਾ ਮੋਰਚਿਆਂ ਦੇ ਤਿਆਰ ਬਰ ਤਿਆਰ ਖੜੇ ਖਾਲਸਾ ਦਲ ਨਾਲ ਹੋਇਆ। ਪਰ ਉਹਨਾਂ ਨੂੰ ਆਪਣੀ ਭਾਰੀ ਗਿਣਤੀ ਅਤੇ ਪੁਰਾਣੇ ਯੋਧੇ ਹੋਣ ਦਾ ਗੁਮਾਨ ਸੀ, ਇਸ ਲਈ ਉਹ ਘਬਰਾਏ ਨਹੀਂ, ਬਲਕਿ ਆਪਣੀ ਸਫਬੰਦੀ ਕਰਕੇ ਹਮਲੇ ਦੀ ਵਿਉਂਤ ਬਣਾਉਣ ਲੱਗੇ। ਇਧਰ ਖਾਲਸੇ ਦਾ ਦਾਅ ਸੀ ਕਿ ਮੋਰਚਿਆਂ ਤੋਂ ਬਾਹਰ ਨਿਕਲ ਕੇ ਹਮਲਾ ਨਹੀਂ ਕਰਨਾ।
ਇਹਦੀ ਥਾਂ ਤੇ ਆਪਣੇ ਮੋਰਚਿਆਂ ਵਿੱਚ ਡਟੇ ਰਹਿ ਕੇ ਗੋਲੀਆਂ ਦੀ ਬਾੜ ਨਾਲ ਦੁਸ਼ਮਣ ਦਾ ਮੂੰਹ ਭੰਨਣਾ। ਕਿਉਂ ਜ਼ਿਆਦਾ ਭੌਂਕਣ ਵਾਲੇ ਮੂੰਹ ਭੰਨਾ ਕੇ ਪਿੱਛੇ ਮੁੜਦੇ। ਸੋ ਇਸ ਵਿਉਂ ਦੇ ਅਨੁਸਾਰ ਜਦੋਂ ਪਹਾੜੀ ਫੌਜਾਂ ਦਾ ਹਰਾਵਲ ਦਸਤਾ ਖਾਲਸਿਆਂ ਦੇ ਮੋਰਚਿਆਂ ਦੇ ਨੇੜੇ ਆਏ ਨਾ, ਸਿੰਘਾਂ ਨੇ ਬੰਦੂਕਾਂ ਦੀ ਭਾਰੀ ਲਸ਼ਕ ਉਹਨਾਂ ਦੇ ਛੱਡੀ। ਇਸ ਨਾਲ ਦੁਸ਼ਮਣ ਦਾ ਮੂੰਹ ਭੌਂ ਗਿਆ, ਉਹ ਰਤਾ ਪਿੱਛੇ ਹਟ ਗਿਆ ਤੇ ਜਵਾਬੀ ਛਲਕਾਂ ਛੱਡਣ ਲੱਗਾ। ਪਰ ਸਿੰਘ ਘੋੜਿਆਂ ਦੇ ਸਵਾਰ ਹੋ ਕੇ ਕਦੀ ਅੱਗੇ ਵਧ ਕੇ, ਕਦੀ ਪਿੱਛੇ ਹਟ ਕੇ ਗੋਲੀਆਂ ਦੀ ਇਹੋ ਜਿਹੀ ਵਾਛੜ ਕਰਦੇ, ਪਹਾੜੀਆਂ ਨੂੰ ਵਾਰ ਕਰਨੇ ਭੁੱਲ ਜਾਂਦੇ। ਆਪਣੇ ਬਚਾਓ ਦਾ ਫਿਕਰ ਪੈ ਜਾਂਦਾ। ਹੁਣ ਜਦੋਂ ਪਹਾੜੀ ਰਾਜੇ ਭਾਂਜ ਖਾ ਕੇ ਮੁੜੇ, ਫਿਰ ਰਲ ਕੇ ਸਲਾਹਾਂ ਕਰਨ ਲੱਗੇ ਕਿ ਕੀਤਾ ਕੀ ਜਾਵੇ, ਇਸ ਹਾਰ ਦੇ ਦਾਗ ਨੂੰ ਕਿਸ ਤਰ੍ਹਾਂ ਧੋਤਾ ਜਾਵੇ। ਕਈ ਸਲਾਹਾਂ ਹੋਈਆਂ। ਅਖੀਰ ਇਹ ਮਤਾ ਪੱਕਾ ਕਿ ਅਸੀਂ ਇਕੱਲੇ ਆਪਣੀ ਸ਼ਕਤੀ ਨਾਲ ਗੁਰੂ ਜੀ ਨੂੰ ਨਹੀਂ ਹਰਾ ਸਕਦੇ। ਇਸੇ ਕਰਕੇ ਜਿਵੇਂ ਬਣੇ ਸ਼ਾਹੀ ਫੌਜ ਨੂੰ ਗੁਰੂ ਜੀ ਉੱਤੇ ਚੜ੍ਹਾਇਆ ਜਾਵੇ, ਜਿਹੜੀ ਇੱਕੋ ਵਾਰ ਅਨੰਦਪੁਰ ਨੂੰ ਤਬਾਹ ਕਰਕੇ ਰੋਜ਼-ਰੋਜ਼ ਦਾ ਟੰਟਾ ਮੁਕਾ ਦੇ। ਇਹ ਸਲਾਹ ਬਣਾ ਕੇ ਰਾਜੇ ਭਾਰੀ ਸੁਗਾਤਾਂ ਲੈ ਕੇ ਦਿੱਲੀ ਦੇ ਸੂਬੇ ਨੂੰ ਮਿਲੇ। ਗੁਰੂ ਜੀ ਵੱਲੋਂ ਮੁਗਲ ਰਾਜ ਨੂੰ ਵਧਦੇ ਹੋਏ ਖਤਰੇ ਦਾ ਡਰਾਵਾ ਦੇ ਕੇ ਸ਼ਾਹੀ ਫੌਜ ਅਨੰਦਪੁਰ ਤੇ ਚੜ੍ਹਾਉਣ ਦਾ ਜ਼ੋਰ ਦਿੱਤਾ। ਸੂਬਾ ਦਿੱਲੀ ਵੀ ਗੁਰੂ ਜੀ ਤੋਂ ਔਖਾ ਹੋਇਆ ਬੈਠਾ ਸੀ, ਪਰ ਉਹ ਦਸ ਬਾਰਾਂ ਹਜ਼ਾਰ ਤੋਂ ਵੱਧ ਫੌਜ ਨਹੀਂ ਸੀ ਭੇਜ ਸਕਦਾ। ਉਹਨੇ ਰਾਜਿਆਂ ਨੂੰ ਸਲਾਹ ਦਿੱਤੀ ਵੀ ਤੁਸੀਂ ਦੱਖਣ ਵਿੱਚ ਜਾ ਕੇ ਬਾਦਸ਼ਾਹ ਸਲਾਮਤ ਨੂੰ ਮਿਲੋ, ਸਿੱਖਾਂ ਦੇ ਖਤਰੇ ਬਾਰੇ ਸੁਚੇਤ ਕਰਕੇ ਭਾਰੀ ਫੌਜ ਭੇਜਣ ਲਈ ਮਨਾਓ। ਸੂਬੇ ਦੀ ਸਲਾਹ ਦੇ ਚੱਲਦੇ ਹੋਏ ਕੁਝ ਮੁਖੀ ਰਾਜੇ ਭਾਰੀ ਤੋਹਫੇ ਲੈ ਕੇ ਦੱਖਣ ਵਿੱਚ ਬਾਦਸ਼ਾਹ ਔਰੰਗਜ਼ੇਬ ਪਾਸ ਹਾਜ਼ਰ ਹੋਏ। ਗੁਰੂ ਜੀ ਦੇ ਖਾਲਸੇ ਦੇ ਖਤਰੇ ਦਾ ਬੜਾ ਵਧਾ ਚੜ੍ਹਾ ਕੇ ਪੇਸ਼ ਕਰਕੇ ਇੱਕ ਵੱਡੀ ਫੌਜ ਉਹਨਾਂ ਦੇ ਚਾੜ੍ਹਨ ਲਈ ਬੇਨਤੀ ਕੀਤੀ। ਬਾਦਸ਼ਾਹ ਦੀ ਕ੍ਰੋਧ ਵਿੱਚ ਆ ਗਿਆ। ਬਾਦਸ਼ਾਹ ਨੇ ਗੁਰੂ ਜੀ ਦੀ ਤਾਕਤ ਖਤਮ ਕਰਨ ਦਾ ਹੁਕਮ ਕਰ ਭੇਜਿਆ। ਉਸੇ ਵੇਲੇ ਸੂਬਾ ਦਿੱਲੀ ਨੂੰ ਇੱਕ ਲੱਖ ਸ਼ਾਹੀ ਫੌਜ ਅਨੰਦਪੁਰ ਤੇ ਚੜ੍ਹਾਉਣ ਤੇ ਗੁਰੂ ਨੂੰ ਸੋਧਣ ਦਾ ਹੁਕਮ ਲਿਖ ਭੇਜਿਆ। ਨਾਲ ਹੀ ਸਰਹੰਦ ਤੇ ਲਾਹੌਰ ਦੇ ਸੂਬੇਦਾਰਾਂ ਨੂੰ ਵੀ ਆਪਣੀ ਆਪਣੀ ਫੌਜ ਲੈ ਕੇ ਅਨੰਦਪੁਰ ਤੇ ਚੜ੍ਹਾਈ ਕਰਨ ਦਾ ਹੁਕਮ ਲਿਖ ਭੇਜਿਆ। ਪਹਾੜੀ ਰਾਜਿਆਂ ਦੀ ਮੁਰਾਦ ਪੂਰੀ ਹੋ ਗਈ। ਬਾਦਸ਼ਾਹ ਦਾ ਹੁਕਮ ਦਿੱਲੀ ਪੁੱਜਾ। ਸੂਬਾ ਦਿੱਲੀ ਨੇ ਸ਼ਾਹੀ ਫੌਜ ਨੂੰ ਤਿਆਰੀ ਦਾ ਹੁਕਮ ਦਿੱਤਾ। ਉਸ ਨੇ ਸਰਹੰਦ ਦੇ ਸੂਬੇ ਵਜੀਦ ਖਾਨ ਤੇ ਲਾਹੌਰ ਦੇ ਸੂਬੇ ਜ਼ਬਰਦਸਤ ਖਾਨ ਨੂੰ ਆਪਣੀਆਂ ਆਪਣੀਆਂ ਫੌਜਾਂ ਲੈ ਕੇ ਤੁਰੰਤ ਅਨੰਦਪੁਰ ਤੇ ਚੜ੍ਹਾਈ ਕਰਨ ਦਾ ਹੁਕਮ ਦੇ ਭੇਜਿਆ। ਇਧਰੋਂ ਸ਼ਾਹੀ ਫੌਜ ਨੇ ਦਿੱਲੀ ਤੋਂ ਕੂਚ ਬੋਲਤਾ। ਲਾਹੌਰ ਤੇ ਸਰਹੰਦ ਦੀਆਂ ਫੌਜਾਂ ਰਸਤੇ ਵਿੱਚ ਉਸ ਨੂੰ ਆਣ ਮਿਲੀਆਂ। ਪਹਾੜ ਦੇ ਬਾਈ ਰਾਜੇ ਵੀ ਆਪਣੀਆਂ ਸੈਨਾਵਾਂ ਲੈ ਕੇ ਉਹਦੇ ਵਿੱਚ ਆ ਸ਼ਾਮਲ ਹੋਏ। ਇਹ ਸਾਰੀ ਵਹੀਰ ਅਨੰਦਪੁਰ ਤੇ ਚੜ੍ਹ ਪਈ। ਬਾਈ ਧਾਰ ਦੇ ਪਹਾੜੀ ਰਾਜੇ ਆਪਣੀ ਆਪਣੀ ਸੈਨਾ ਲੈ ਕੇ ਬਿਲਾਸਪੁਰ ਦੇ ਕੋਲ ਇਕੱਠੇ ਹੋਏ। ਇਹ ਸਾਰੀ ਵਹੀਰ ਬਿਲਾਸਪੁਰ ਤੋਂ ਚੱਲ ਕੇ ਅਨੰਦਪੁਰ ਦੇ ਨੇੜੇ ਪਹੁੰਚੀ। ਸਰਹੰਦ ਤੇ ਲਾਹੌਰ ਦੀਆਂ ਫੌਜਾਂ ਦੀ ਉਡੀਕ ਕਰਨ ਲਈ ਡੇਰੇ ਲਾ ਕੇ ਬੈਠ ਗਈ। ਦਿੱਲੀ ਤੋਂ ਚੱਲੀ ਹੋਈ ਸਵਾ ਲੱਖ ਸ਼ਾਹੀ ਫੌਜ ਸਰਹੰਦ ਦੇ ਲਾਗੇ ਅੱਪੜ ਗਈ। ਇਸ ਵੇਲੇ ਸਰਹੰਦ ਦਾ ਸੂਬੇਦਾਰ ਵਜੀਦ ਖਾਂ ਆਪਣੀ ਫੌਜ ਤਿਆਰ ਕਰਵਾ ਕੇ ਉਹਦੇ ਨਾਲ ਮਿਲ ਪਿਆ। ਇਹ ਵਹੀਰ ਅਨੰਦਪੁਰ ਵੱਲ ਚੱਲ ਪਈ। ਦੂਜੇ ਪਾਸਿਓਂ ਲਾਹੌਰ ਦਾ ਸੂਬਾ ਜ਼ਬਰਦਸਤ ਖਾਂ ਅਟਕ ਦੀਆਂ ਫੌਜਾਂ ਇਕੱਠੀਆਂ ਕਰਕੇ ਸ਼ਾਹੀ ਫੌਜ ਨੂੰ ਮਿਲਣ ਲਈ ਸਰਸਾ ਦਰਿਆ ਤੱਕ ਆਣ ਪੁੱਜਿਆ। ਵੱਡੀ ਸੈਨਾ ਦੇ ਨਾਲ ਰਲ ਗਿਆ। ਜਦੋਂ ਇਹ ਸਾਰਾ ਲਸ਼ਕਰ ਇਕੱਠਾ ਹੋ ਕੇ ਚੱਲਿਆ, ਇਸ ਭਾਰੀ ਸੈਨਾ ਦੇ ਤੁਰਨ ਨਾਲ ਇੰਨੀ ਧੂੜ ਉੱਡੀ ਕਿ ਸੂਰਜ ਵੀ ਵਿਖਾਲੀ ਦੇਣੋਂ ਹਟ ਗਿਆ। ਚਾਰੇ ਪਾਸੇ ਅੰਧ ਗੁਬਾਰ ਛਾ ਗਿਆ। ਧੂੜ ਦੇ ਇਸ ਗੁਬਾਰ ਵਿੱਚ ਯੋਧਿਆਂ ਦੇ ਸ਼ਸਤਰ ਇਸ ਪ੍ਰਕਾਰ ਚਮਕਦੇ ਸਨ ਜਿਵੇਂ ਕਾਲੀ ਘਟਾ ਵਿੱਚ ਬਿਜਲੀ ਚਮਕਦੀ। ਘੋੜਿਆਂ ਦੀਆਂ ਟਾਪਾਂ, ਤੋਪਾਂ ਤੇ ਗੱਡੀਆਂ ਦੀਆਂ ਖੜ-ਖੜ, ਫੌਜਾਂ ਦੀ ਬੋਲ ਚਾਲ ਨਾਲ ਇੰਨਾ ਰੌਲਾ ਪੈ ਗਿਆ ਸੀ ਕਿ ਬੰਦੇ ਦੀ ਆਵਾਜ਼ ਸੁਣਦੀ ਨਹੀਂ ਸੀ। ਰੋਪੜ ਲਾਗੇ ਪਹੁੰਚ ਗਏ। ਇਸ ਫੌਜ ਨੇ ਸਾਹ ਲੈਣ ਲਈ ਡੇਰੇ ਲਾਤੇ। ਰੋਪੜ ਵਿਖੇ ਸਾਹ ਲੈ ਕੇ ਦਿੱਲੀ, ਸਰਹੰਦ, ਲਾਹੌਰ ਅਤੇ ਅਟਕ ਦੀ ਮਿਲਵੀਂ ਤੁਰਕਾਨੀ ਫੌਜ ਅਨੰਦਪੁਰ ਵੱਲ ਵਧੀ। ਇਸ ਫੌਜ ਦੀ ਗਿਣਤੀ ਦੋ ਲੱਖ ਤੋਂ ਉੱਪਰ ਸੀ। ਜਦੋਂ ਇਹ ਟਿੱਡੀ ਦਲ ਅਨੰਦਪੁਰ ਦੇ ਲਾਗੇ ਅੱਪੜਿਆ, ਅੱਗੋਂ ਬਾਈ ਧਾਰ ਦੇ ਪਹਾੜੀ ਰਾਜੇ ਆਪਣੀ ਆਪਣੀ ਸੈਨਾ ਲੈ ਕੇ ਉਹਦੇ ਨਾਲ ਆਣ ਮਿਲੇ। ਹੁਣ ਪਹਾੜੀ ਸੈਨਾ ਵੀ ਸਾਰੀ ਮਿਲਾ ਕੇ ਇੱਕ ਲੱਖ ਦੇ ਕਰੀਬ ਸੀ। ਇਹਦੇ ਟਾਕਰੇ ਸਤਿਗੁਰਾਂ ਪਾਸ ਕੇਵਲ ਦਸ ਬਾਰਾਂ ਹਜ਼ਾਰ ਸਿੰਘ ਸੂਰਮੇ ਸਨ।
ਪਰ ਆਪਣੇ ਹੌਸਲੇ, ਨਿਰਭੈਤਾ ਤੇ ਜਾਨਾਂ ਵਾਰਨ ਦੇ ਚਾਅ ਦੇ ਕਾਰਨ ਉਹ ਲੱਖਾਂ ਵੈਰੀ ਦਲ ਉੱਤੇ ਭਾਰੂ ਸਨ। ਸੋ ਜਦੋਂ ਦੁਸ਼ਮਣ ਅਨੰਦਪੁਰ ਦੇ ਸਾਹਮਣੇ ਪਹੁੰਚਿਆ, ਸਿੰਘਾਂ ਨੇ ਵੀ ਆਪਣੇ ਮੋਰਚੇ ਖੜ੍ਹੇ ਕਰ ਲਏ ਤੇ ਆਪਣੇ ਹੌਸਲੇ ਕੱਢਣ ਲਈ ਤਿਆਰ ਹੋ ਗਏ। ਹੁਣ ਵੈਰੀ ਦਲ ਨੇ ਅਨੰਦਪੁਰ ਨੂੰ ਚੌਂ ਪਾਸਿਆਂ ਤੋਂ ਘੇਰ ਲਿਆ, ਕਿਲ੍ਹੇ ਉੱਤੇ ਧਾਵਾ ਬੋਲਣ ਦੀ ਤਿਆਰੀ ਕਰਨ ਲੱਗਾ। ਕਿਲ੍ਹੇ ਦੇ ਸਾਹਮਣੇ ਦੁਸ਼ਮਣ ਫੌਜ ਦਾ ਭਾਰੀ ਜਮਾਓ ਹੋ ਰਿਹਾ ਸੀ। ਵੈਰੀ ਦਲ ਦੇ ਭਾਰੀ ਇਕੱਠ ਨੂੰ ਵੇਖ ਕੇ ਆਪ ਜੀ ਨੇ ਸੋਹਣਾ ਅਵਸਰ ਜਾਣਿਆ ਤੇ ਤੋਪਚੀਆਂ ਨੂੰ ਹੁਕਮ ਦਿੱਤਾ, ਇਸ ਜਮਾਊ ਨੂੰ ਨਿਸ਼ਾਨਾ ਬਣਾ ਕੇ ਤੋਪਾਂ ਤੋਂ ਗੋਲੇ ਛੱਡੋ। ਤੋਪਚੀ ਆਪਣੇ ਕਸਬ ਦੇ ਪੂਰਨ ਮਾਹਰ ਸਨ। ਉਹਨਾਂ ਨੇ ਮੁਗਲਾਂ ਦੀ ਢਾਣੀ ਵੱਲ ਉੱਪਰ ਥੱਲੇ ਕਈ ਗੋਲੇ ਮਾਰੇ। ਇਸ ਅਚਾਨਕ ਹਮਲੇ ਨਾਲ ਸ਼ਾਹੀ ਫੌਜ ਵਿੱਚ ਬੜੀ ਖਲਬਲੀ ਮੱਚੀ। ਸ਼ਾਹੀ ਫੌਜ ਹੜ੍ਹ ਵਾਂਗੂੰ ਕਿਲ੍ਹੇ ਵੱਲ ਵਧੀ, ਪਰ ਕਿਲ੍ਹੇ ਦੇ ਉੱਤੋਂ ਮੋਰਚਿਆਂ ਤੋਂ ਸਿੰਘਾਂ ਨੇ ਤੀਰਾਂ ਤੇ ਬੰਦੂਕਾਂ ਦੀ ਉਹ ਫੰਡ ਮਾਰੀ ਕਿ ਵੈਰੀ ਦੇ ਅਗਲੇ ਦਸਤੇ ਭੁੰਨ ਕੇ ਰੱਖ ਦਿੱਤੇ। ਅਗਲੇ ਸੈਨਿਕਾਂ ਨੂੰ ਡਿੱਗਦਿਆਂ ਵੇਖ ਕੇ ਮਗਰਲੇ ਦਸਤੇ ਗੁੱਸਾ ਖਾ ਕੇ ਕਿਲ੍ਹੇ ਵੱਲ ਧਾਏ। ਉਹਨਾਂ ਦੀ ਪਿੱਠ ਤੇ ਸ਼ਾਹੀ ਤੋਪਖਾਨਾ ਵੀ ਸੀ, ਪਰ ਉਹਨਾਂ ਦੇ ਗੋਲੇ ਕਿਲ੍ਹੇ ਦੀਆਂ ਕੰਧਾਂ ਜਾਂ ਬੁਰਜੀਆਂ ਨਾਲ ਟਕਰਾ ਕੇ ਕਿਲ੍ਹੇ ਦੇ ਹੇਠਾਂ ਲੜਦੀਆਂ ਹੋਈਆਂ ਉਹਨਾਂ ਦੀਆਂ ਆਪਣੀਆਂ ਫੌਜਾਂ ਉੱਤੇ ਜਾ ਡਿੱਗਦੇ ਸਨ, ਉਹਨਾਂ ਦਾ ਭਾਰੀ ਨੁਕਸਾਨ ਕਰਦੇ ਸਨ। ਉੱਪਰੋਂ ਸਿੰਘਾਂ ਤੀਰਾਂ, ਬਰਛਿਆਂ, ਬੰਦੂਕਾਂ ਤੇ ਤੋਪਾਂ ਦੀ ਮਾਰ ਮਾਰ ਕੇ ਹੋਰ ਗਜਬ ਢਾਉਂਦੇ ਸਨ। ਇਸ ਪ੍ਰਕਾਰ ਦੋਹੀਂ ਹੱਥੀਂ ਦੁਸ਼ਮਣ ਦਾ ਘਾਣ ਹੋ ਰਿਹਾ ਸੀ। ਸ਼ਾਹੀ ਸੈਨਾ ਨੂੰ ਕੁਵੱਲੇ ਮਰਦਿਆਂ ਵੇਖ ਕੇ ਲਾਹੌਰ ਦੇ ਤੇ ਸਰਹੰਦ ਦੇ ਸੂਬਿਆਂ ਨੂੰ ਬੜਾ ਰੋਹ ਚੜ੍ਹਿਆ। ਉਹਨਾਂ ਨੇ ਘੋੜਸਵਾਰ ਫੌਜ ਦੇ ਚੋਣਵੇਂ ਦਸਤੇ ਤੋਪਖਾਨੇ ਦੇ ਨਾਲ ਅੱਗੇ ਝੋਕੇ ਵੇਖ ਕੇ ਸਤਿਗੁਰੂ ਜੀ ਨੇ ਉਹਨਾਂ ਦਾ ਮੂੰਹ ਭੰਨਣ ਲਈ ਭਾਈ ਉਦੇ ਸਿੰਘ ਤੇ ਭਾਈ ਦਇਆ ਸਿੰਘ ਨੂੰ ਹੁਕਮ ਦਿੱਤਾ ਕਿ ਘੋੜਸਵਾਰ ਸਿੰਘਾਂ ਦਾ ਦਲ ਲੈ ਕੇ ਤੁਰਕਾਂ ਦੇ ਹੱਲੇ ਨੂੰ ਰੋਕੋ, ਤੁਹਾਡੇ ਮਗਰ ਸ਼ਹੀਦੀ ਜਥਾ ਤੁਹਾਡੀ ਸਹਾਇਤਾ ਲਈ ਆ ਰਿਹਾ। ਦੋਵੇਂ ਯੋਧੇ ਸਤਿਗੁਰਾਂ ਅੱਗੇ ਮੱਥਾ ਟੇਕ ਕੇ ਕਿਲ੍ਹੇ ਤੋਂ ਬਾਹਰ ਨਿਕਲੇ, ਵੈਰੀ ਦਲ ਉੱਤੇ ਟੁੱਟ ਪਏ। ਉਹਨਾਂ ਨੇ ਅੱਤ ਦੇ ਜੋਸ਼ ਵਿੱਚ ਭਰ ਕੇ ਉਹ ਤੇਗ ਵਾਹੀ ਕਿ ਦੁਸ਼ਮਣ ਦੀਆਂ ਲੋਥਾਂ ਤੇ ਲੋਥਾਂ ਚੜ੍ਹਾਤੀਆਂ। ਜ਼ਬਰਦਸਤ ਖਾਂ ਆਪਣੀ ਫੌਜਾਂ ਨੂੰ ਇਸ ਤਰ੍ਹਾਂ ਮਰਦਿਆਂ ਵੇਖ ਕੇ ਹੈਰਾਨ ਹੋ ਰਿਹਾ ਸੀ ਅਤੇ ਸਤਿਗੁਰ ਜੀ ਦੀ ਤਾਕਤ ਵੇਖ ਕੇ ਘਬਰਾ ਗਿਆ। ਅਖੀਰ ਸੰਧਿਆ ਪੈਣ ਤੇ ਦੋਨਾਂ ਫੌਜਾਂ ਦੀ ਲੜਾਈ ਬੰਦ ਹੋਈ। ਉਹਨਾਂ ਨੇ ਇਸ ਸਾਰੇ ਪ੍ਰੋਗਰਾਮ ਨੂੰ ਬੈਠ ਕੇ ਸੋਚਿਆ ਵੀ ਹੁਣ ਕੱਲ੍ਹ ਕੀ ਕਰਨਾ। ਇਸ ਜੰਗ ਵਿੱਚ ਜਿਸ ਪ੍ਰਕਾਰ ਮੁਗਲਾਂ ਨੂੰ ਹਾਰ ਹੋਈ ਅਤੇ ਤੋਪਚੀਆਂ ਨਾਲ ਜੋ ਹੈਰਾਨੀਜਨਕ ਭਾਣਾ ਵਰਤਿਆ, ਉਸ ਨਾਲ ਮੁਗਲ ਸੂਬੇਦਾਰ ਦੇ ਦਿਲਾਂ ਤੇ ਗੁਰੂ ਜੀ ਦਾ ਭੈ ਛਾ ਗਿਆ। ਉਹਨਾਂ ਨੇ ਸਮਝ ਲਿਆ ਕਿ ਕਦੀ ਕੋਈ ਪੇਸ਼ ਨਹੀਂ ਚੱਲ ਸਕਦੀ ਗੁਰੂ ਜੀ ਅੱਗੇ, ਉਹਨਾਂ ਨਾਲ ਆਹਮੋ ਸਾਹਮਣੇ ਲੜ ਕੇ ਅਸੀਂ ਕਦੀ ਵੀ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਇਸ ਲਈ ਜੰਗ ਦੀ ਨੀਤੀ ਬਦਲ ਲੈਣੀ ਚਾਹੀਦੀ। ਇਸ ਮਾਮਲੇ ਨੂੰ ਲੈ ਕੇ ਸੂਬੇ ਤੇ ਪਹਾੜੀ ਰਾਜੇ ਰਾਤ ਨੂੰ ਕਿੰਨਾ ਚਿਰ ਵਿਚਾਰਾਂ ਕਰਦੇ ਰਹੇ। ਅੰਤ ਤੇ ਫੈਸਲਾ ਹੋਇਆ ਕਿ ਅਨੰਦਪੁਰ ਦਾ ਪੱਕੀ ਤਰ੍ਹਾਂ ਘੇਰਾ ਪਾ ਕੇ ਬੈਠ ਜਾਓ। ਖਾਣ ਪੀਣ, ਰਸਦ ਆਦਿ ਦੀ ਕੋਈ ਚੀਜ਼ ਕਿਲ੍ਹੇ ਦੇ ਅੰਦਰ ਨਾ ਜਾਣ ਦਿਓ। ਜਦੋਂ ਸਿੱਖਾਂ ਪਾਸ ਅੰਦਰ ਜਮ੍ਹਾਂ ਕੀਤਾ ਹੋਇਆ ਅੰਨ ਦਾਣਾ, ਘਾਹ ਪੱਠਾ ਮੁੱਕ ਜਾਵੇਗਾ ਤਾਂ ਭੁੱਖ ਦੇ ਦੁੱਖ ਨਾਲ ਆਪੇ ਅੰਦਰ ਮਰ ਜਾਣਗੇ। ਜੇਕਰ ਬਾਹਰ ਨਿਕਲੇ ਅਸੀਂ ਘੇਰ ਕੇ ਮਾਰ ਦਿਆਂਗੇ। ਇਹ ਮਤਾ ਸਾਰਿਆਂ ਨੂੰ ਪਸੰਦ ਆਇਆ। ਇਸ ਪ੍ਰਕਾਰ ਅਨੰਦਪੁਰ ਦਾ ਇਤਿਹਾਸਕ ਘੇਰਾ ਸ਼ੁਰੂ ਹੋਇਆ। ਇਸ ਘੇਰੇ ਦੀ ਸ਼ਕਲ ਇਸ ਤਰ੍ਹਾਂ ਸੀ: ਪੱਛਮ ਵੱਲ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਂ ਲਸ਼ਕਰ ਲੈ ਕੇ ਡਟਿਆ ਸੀ। ਪੂਰਬ ਵੱਲੇ ਦਿੱਲੀ ਦੀ ਸ਼ਾਹੀ ਫੌਜ ਮੋਰਚਾ ਬੰਦ ਸੀ। ਦੱਖਣ ਪਾਸੇ ਸਰਹੰਦ ਦੇ ਸੂਬੇ ਦੀ ਧਾੜ ਜਮ੍ਹਾਂ ਸੀ। ਉੱਤਰ ਦਿਸ਼ਾ ਪਹਾੜੀ ਰਾਜਿਆਂ ਨੇ ਮੱਲੀ ਹੋਈ ਸੀ। ਇਸ ਪ੍ਰਕਾਰ ਵੈਰੀ ਦਲ ਪਹਾੜ ਤੋਂ ਲੈ ਕੇ ਸਤਲੁਜ ਦੇ ਪੱਤਣ ਤੱਕ ਫੈਲਿਆ ਹੋਇਆ ਸੀ। ਅਨੰਦਪੁਰ ਦੇ ਚੁਫੇਰੇ ਜਿੱਧਰ ਨਜ਼ਰ ਮਾਰੋ, ਲੱਖਾਂ ਦੀ ਗਿਣਤੀ ਵਿੱਚ ਤੰਬੂ ਸ਼ਮਿਆਨੇ ਲੱਗੇ ਨਜ਼ਰ ਆਉਂਦੇ। ਪਹਿਲੇ ਦੋ ਚਾਰ ਦਿਨਾਂ ਦੀਆਂ ਮੁੱਠ ਭੇੜਾਂ ਵਿੱਚ ਤੁਰਕਾਂ ਤੇ ਪਹਾੜੀਆਂ ਦਾ ਜਿਹੜਾ ਭਾਰੀ ਜਾਨੀ ਨੁਕਸਾਨ ਹੋਇਆ ਸੀ, ਉਹਦੇ ਤੋਂ ਘਬਰਾ ਕੇ ਉਹਨਾਂ ਨੇ ਆਹਮੋ ਸਾਹਮਣੇ ਲੜਨ ਦੀ ਨੀਤੀ ਨੂੰ ਤਿਆਗ ਦਿੱਤਾ। ਹੁਣ ਉਹਨਾਂ ਦੀ ਚਾਲ ਇਹ ਸੀ ਕਿ ਅਨੰਦਪੁਰ ਦੇ ਸਾਰੇ ਰਸਤੇ ਬੰਦ ਕਰਕੇ ਰਸਦ ਪਾਣੀ, ਘਾਹ ਪੱਠਾ ਬਿਲਕੁਲ ਅੰਦਰ ਨਾ ਜਾਣ ਦਿੱਤਾ ਜਾਵੇ।
ਤਾਂ ਕਿ ਭੁੱਖ ਦੇ ਹੱਥੋਂ ਤੰਗ ਆ ਕੇ ਸਿੰਘ ਆਪੇ ਹਥਿਆਰ ਸੁੱਟ ਦੇਣ। ਪਰ ਸਿੰਘ ਕਿਹੜੇ ਅਣਜਾਣ ਸਨ। ਇੱਕ ਤਾਂ ਉਂਝ ਹੀ ਗੁਰੂ ਦੀ ਸਿੱਖਿਆ ਨਾਲ ਉਹਨਾਂ ਦੇ ਅੰਦਰ ਅੰਤਾਂ ਦਾ ਸੰਜਮ ਤੇ ਸਹਿਣਸ਼ੀਲਤਾ ਭਰੀ ਹੋਈ ਸੀ, ਜਿਸ ਕਰਕੇ ਉਹ ਥੁੜ ਨੂੰ ਵੀ ਕਈ ਚਿਰ ਸਹਿਣ ਕਰ ਸਕਦੇ ਸਨ। ਦੂਜੇ ਰਾਤ ਬਰਾਤੀ ਜਦੋਂ ਦਾਅ ਲੱਗਦਾ, ਮਨ ਚਲੇ ਗੱਭਰੂ ਚੁੱਪ ਕੀਤੇ ਮੁਗਲਾਂ ਦੀ ਕਿਸੇ ਛਾਉਣੀ ਤੇ ਛਾਪਾ ਮਾਰਦੇ, ਅੰਨਦਾਣਾ ਲੁੱਟ ਕੇ ਛੇਤੀ ਕਿਲ੍ਹੇ ਵਿੱਚ ਆਣ ਵੜਦੇ। ਮੁਗਲ ਕਚੀਚੀਆਂ ਵੱਟਦੇ ਰਹਿ ਜਾਂਦੇ। ਇਸ ਤਰ੍ਹਾਂ ਮੋਰਚਿਆਂ ਤੇ ਡਟੇ ਹੋਏ ਸਿੰਘ ਸ਼ੁਗਲ ਮੇਲੇ ਦੇ ਤੌਰ ਤੇ ਹੇਠਾਂ ਮੈਦਾਨ ਵਿੱਚ ਬੈਠਿਆਂ ਦੁਸ਼ਮਣ ਤੇ ਕਿਸੇ ਵੇਲੇ ਅਚਾਨਕ ਗੋਲੀਆਂ ਦੀ ਫੰਡ ਮਾਰ ਦਿੰਦੇ, ਜਿਸ ਨਾਲ ਸੈਂਕੜੇ ਮੁਗਲ ਫੱਟੜ ਹੋ ਜਾਂਦੇ। ਇੱਕ ਦਿਨ ਸਤਿਗੁਰ ਜੀ ਦੀਵਾਨ ਤੋਂ ਬਾਅਦ ਕਿਲ੍ਹੇ ਦੇ ਮੋਰਚਿਆਂ ਨੂੰ ਵੇਖਣ ਲਈ ਨਿਕਲੇ। ਸੁਭਾਵਿਕ ਹੀ ਕਿਲ੍ਹੇ ਦੇ ਬਾਹਰ ਨਜ਼ਰ ਮਾਰੀ, ਵੇਖਿਆ ਕਿ ਅਨੰਦਪੁਰ ਦੇ ਚਾਰ ਚੁਫੇਰੇ ਅਣਗਿਣਤ ਮੁਗਲ ਸੈਨਾ ਡੇਰੇ ਲਾ ਕੇ ਬੈਠੀ ਹੋਈ। ਚਾਰੇ ਪਾਸੇ ਤੰਬੂ, ਖੈਮੇ, ਸ਼ਮਿਆਨੇ ਲੱਗੇ ਹੋਏ ਸਨ। ਜਗ੍ਹਾ ਜਗ੍ਹਾ ਤੇ ਮੁਗਲਾਂ ਦੇ ਫੌਜੀ ਨਿਸ਼ਾਨ ਝੂਲ ਰਹੇ ਸਨ। ਕਿਤੇ ਕਿਤੇ ਪਹਾੜੀ ਰਾਜਿਆਂ ਦੇ ਕੇਸਰੀ ਝੰਡੇ ਲਹਿਰਾ ਰਹੇ ਸਨ। ਇੱਕ ਵੱਡੇ ਸਾਰੀ ਸ਼ਮਿਆਨੇ ਦੇ ਬਾਹਰ ਇੱਕ ਛਤਨਾਰੇ ਦੇ ਬਿਰਛ ਹੇਠਾਂ ਕੁਝ ਸੈਨਿਕ ਅਧਿਕਾਰੀ ਬੈਠੇ ਸਨ। ਪਤਾ ਲੱਗਾ ਕਿ ਜ਼ਬਰਦਸਤ ਖਾਂ ਤੇ ਵਜੀਦ ਖਾਂ ਬੈਠੇ ਚੌਪੜ ਖੇਡ ਰਹੇ ਨੇ। ਇਸ ਪਾਸੇ ਪਹਾੜੀ ਰਾਜੇ ਬੈਠੇ ਨੇ। ਸਤਿਗੁਰ ਜੀ ਨੇ ਉਸੇ ਵੇਲੇ ਮੋਢੇ ਤੋਂ ਧਨੁੱਖ ਬਾਣ ਲਾਹਿਆ, ਇੱਕ ਤੀਰ ਚੜ੍ਹਾ ਕੇ ਜ਼ੋਰ ਦੀ ਉਹ ਬਿਰਛ ਵੱਲ ਛੱਡਿਆ। ਤੀਰ ਸੱਪ ਵਾਂਗ ਸ਼ੂਕਦਾ ਉੱਡਿਆ, ਬੜੇ ਜ਼ੋਰ ਨਾਲ ਜਾ ਕੇ ਪਲੰਘ ਦੇ ਪਾਵੇ ਵਿੱਚ ਲੱਗਾ, ਜਿਹਦੇ ਤੇ ਦੋਵੇਂ ਸੂਬੇ ਬੈਠੇ ਹੋਏ ਚੌਪੜ ਖੇਡ ਰਹੇ ਸਨ। ਬਾਣ ਨਾਲ ਲੱਗਣ ਨਾਲ ਪਲੰਘ ਜ਼ੋਰ ਦੀ ਹਿੱਲਿਆ, ਕੁਝ ਕਦਮ ਅਗਾਂਹ ਸਰਕ ਗਿਆ। ਇਹ ਵੇਖ ਕੇ ਸਾਰੇ ਜਣੇ ਭੈ ਭੀਤ ਹੋ ਗਏ। ਜਦੋਂ ਬਾਣ ਨੂੰ ਪੁੱਟ ਕੇ ਵੇਖਿਆ, ਪਤਾ ਲੱਗਾ ਵੀ ਇਹ ਗੁਰੂ ਜੀ ਦਾ ਬਾਣ ਹੈ। ਸਾਰੀ ਸੈਨਾ ਠਠੰਬਰ ਗਈ। ਸਾਰੇ ਅਚਰਜ ਹੋਣ ਲੱਗੇ ਵੀ ਆਖਿਆ ਤੀਰ ਅੰਦਾਜ਼ੀ ਦਾ ਕਿਆ ਕਮਾਲ ਹੈ, ਜੋ ਇੰਨੇ ਵੱਡੇ ਫਾਸਲੇ ਤੋਂ ਸਹੀ ਨਿਸ਼ਾਨਾ ਫੁੰਡਿਆ।
ਸੂਬਾ ਜ਼ਬਰਦਸਤ ਖਾਂ ਜਿਸ ਦਿਨ ਉਸ ਕੋਲੋਂ ਤੋਪ ਦੇ ਨਿਸ਼ਾਨੇ ਉੱਕੇ ਸਨ, ਇਹ ਯਕੀਨ ਕਰਨ ਲੱਗ ਪਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਕਰਾਮਾਤੀ ਪੀਰ ਹੈ, ਨਹੀਂ ਤਾਂ ਇਹ ਨਹੀਂ ਹੋ ਸਕਦਾ ਕਿ ਉਹਦੇ ਵਰਗੇ ਨਿਪੁੰਨ ਨਿਸ਼ਾਨੇਬਾਜ਼ ਤੋਪਚੀ ਪਾਸੋਂ ਨਿਸ਼ਾਨੇ ਦੀ ਉਕਾਈ ਹੋ ਜਾਵੇ। ਹੱਦ ਹੋ ਗਈ ਕਿ ਤੋਪ ਦੇ ਗੋਲੇ ਤਾਂ ਗੁਰੂ ਦੇ ਸਿਰ ਦੇ ਉੱਪਰੋਂ ਲੰਘ ਜਾਂਦੇ, ਪਹਾੜੀ ਦੇ ਪੈਰਾਂ ਵਿੱਚ ਜਾ ਡਿੱਗਦੇ, ਕੋਈ ਗੋਲਾ ਗੁਰੂ ਦੇ ਨੇੜੇ ਤੱਕ ਨਹੀਂ ਪੁੱਜਦਾ। ਇਹ ਕਰਾਮਾਤ ਤੋਂ ਬਿਨਾਂ ਨਹੀਂ ਹੋ ਸਕਦਾ। ਜ਼ਬਰਦਸਤ ਖਾਂ ਨੇ ਹੁਣ ਜਦੋਂ ਐਡੇ ਦੂਰ ਦੇ ਫਾਸਲੇ ਤੋਂ ਤੀਰ ਦਾ ਨਿਸ਼ਾਨਾ ਲੱਗਾ ਵੇਖਿਆ, ਉਹ ਆਪ ਮੁਹਾਰਾ ਪੁਕਾਰ ਉੱਠਿਆ ਕਿ ਗੁਰੂ ਗੋਬਿੰਦ ਸਿੰਘ ਕੋਈ ਸਧਾਰਨ ਪੁਰਸ਼ ਨਹੀਂ, ਉਹ ਕਰਾਮਾਤਾਂ ਦਾ ਮਾਲਕ, ਅਜਮਤ ਵਾਲਾ ਪੀਰ ਹੈ। ਮੇਰਾ ਇਸ ਗੱਲ ਤੇ ਪੱਕਾ ਈਮਾਨ ਹੋ ਗਿਆ। ਜ਼ਬਰਦਸਤ ਖਾਂ ਅਜੇ ਇਹ ਗੱਲ ਕਰ ਹੀ ਰਿਹਾ ਸੀ, ਇੰਨੇ ਨੂੰ ਇੱਕ ਹੋਰ ਤੀਰ ਬੜੀ ਤੇਜ਼ ਗਤੀ ਨਾਲ ਸ਼ੂਕਦਾ ਹੋਇਆ ਆ ਕੇ ਉਹ ਬਿਰਛ ਦੇ ਤਣੇ ਵਿੱਚ ਲੱਗਾ, ਜਿਸ ਦੇ ਹੇਠਾਂ ਸੂਬਿਆਂ ਦਾ ਪਲੰਘ ਵਿਛਿਆ ਹੋਇਆ ਸੀ। ਸਾਰਿਆਂ ਦੀਆਂ ਭੈ ਭੀਤ ਨਜ਼ਰਾਂ ਉਹ ਤੀਰ ਵੱਲ ਲੱਗ ਗਈਆਂ ਤਾਂ ਵੇਖਿਆ ਇੱਕ ਤੀਰ ਨਾਲ ਕਾਗਜ਼ ਦਾ ਪੁਰਜਾ ਬੱਝਾ ਹੋਇਆ। ਉਸ ਕਾਗਜ਼ ਦੇ ਟੁਕੜੇ ਨੂੰ ਖੋਲ੍ਹ ਕੇ ਪੜ੍ਹਿਆ ਗਿਆ। ਉਹਦੇ ਵਿੱਚ ਗੁਰੂ ਜੀ ਨੇ ਲਿਖਿਆ ਸੀ, ਸਾਡੀ ਤੀਰ ਅੰਦਾਜ਼ੀ ਨੂੰ ਕੋਈ ਕਰਾਮਾਤ ਨਹੀਂ ਜਾਣਨਾ, ਇਹ ਕਰਾਮਾਤ ਨਹੀਂ, ਕੇਵਲ ਕਰਤ ਕਿਰਤ ਵਿੱਦਿਆ ਹੈ। ਕਰਾਮਾਤ ਕੁਦਰਤ ਦੇ ਅਸੂਲਾਂ ਦੇ ਵਿਰੁੱਧ ਅਤੇ ਵੱਡਾ ਕਹਿਰ ਹੁੰਦਾ। ਰੱਬ ਦੇ ਭਾਣੇ ਵਿੱਚ ਚੱਲਣ ਵਾਲੇ ਪੁਰਸ਼ ਕਦੀ ਇਸ ਨੂੰ ਨਹੀਂ ਵਰਤਦੇ। ਭਾਈ ਦਇਆ ਸਿੰਘ ਕੋਲ ਖੜਾ ਤੇ ਆਖਦਾ, ਮਹਾਰਾਜ ਜੀ, ਸਾਰੀ ਫੌਜ ਠਠੰਬਰ ਗਈ ਹੈ, ਇਸ ਤਰ੍ਹਾਂ ਦੇ ਦਸ ਬਾਰਾਂ ਤੀਰ ਹੋਰ ਛੱਡੋ ਤੇ ਟੈਂਟਾ ਹੀ ਰੋਜ਼ ਦਾ ਖਤਮ ਕਰ ਦਿਓ। ਮਹਾਰਾਜ ਜੀ ਆਂਦੇ, ਭਾਈ ਦਇਆ ਸਿੰਘ, ਸਾਨੂੰ ਯੁੱਧ ਕਰਨ ਦੀ ਆਗਿਆ ਨਹੀਂ, ਨਹੀਂ ਤਾਂ ਦੁਸ਼ਮਣ ਦੇ ਚਮਨ ਦੀ ਮਿੱਟੀ ਉਡਾ ਦਿੱਤੇ। ਲੋਹਗੜ੍ਹ ਕਿਲੇ ਦੇ ਲਾਗੇ ਮੁਗਲਾਂ ਨੇ ਇੱਕ ਨਵੀਂ ਛਾਉਣੀ ਪਾਈ ਸੀ।
ਉਹਨਾਂ ਦਾ ਮੰਤਵ ਹੌਲੀ ਹੌਲੀ ਅੱਗੇ ਵਧ ਕੇ ਅਨੰਦਪੁਰ ਦਾ ਘੇਰਾ ਤੰਗ ਕਰਨ ਦਾ ਸੀ। ਇਸ ਛਾਉਣੀ ਦੇ ਨਾਲ ਰਸਦ ਪਾਣੀ ਦਾ ਤਕੜਾ ਪ੍ਰਬੰਧ ਕੀਤਾ ਗਿਆ ਸੀ। ਇੱਕ ਦਿਨ ਰਾਤ ਬੜੀ ਹਨੇਰੀ ਸੀ। ਲੋਹਗੜ੍ਹ ਦੇ ਜਥੇਦਾਰ ਭਾਈ ਸ਼ੇਰ ਸਿੰਘ ਦੇ ਮਨ ਵਿੱਚ ਉਮੰਗ ਆਈ ਵੀ ਇਸ ਹਨੇਰੀ ਰਾਤ ਦਾ ਲਾਭ ਉਠਾ ਕੇ ਮੁਗਲਾਂ ਦੀ ਛਾਉਣੀ ਤੇ ਛਾਪਾ ਮਾਰਨਾ ਚਾਹੀਦਾ। ਇੱਕ ਤਾਂ ਦੁਸ਼ਮਣ ਦੀ ਕੱਟ ਵੱਢ ਕਰ ਆਈਏ, ਦੂਜਾ ਰਸਦ ਪਾਣੀ ਲੁੱਟ ਲਿਆਈਏ। ਮੁਗਲ ਅਵੇਸਲੇ ਪਏ ਨੇ। ਦੋਵਾਂ ਮੁਖੀਏ ਸਿੰਘਾਂ ਨੇ ਉਸੇ ਵੇਲੇ ਸੌ ਕੁ ਦੇ ਕਰੀਬ ਸਿੰਘਾਂ ਨੂੰ ਨਾਲ ਲਿਆ, ਕਿਲ੍ਹੇ ਵਿੱਚੋਂ ਨਿਕਲ ਕੇ ਮੁਗਲਾਂ ਦੀ ਛਾਉਣੀ ਤੇ ਜਾ ਧਾਵਾ ਬੋਲਿਆ। ਮੁਗਲ ਸਿਪਾਹੀ ਸ਼ਰਾਬਾਂ ਪੀ ਕੇ ਮਸਤ ਪਏ ਸਨ। ਅਚਾਨਕ ਬਿੱਜ ਟੁੱਟ ਪੈਣ ਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਤੋਂ ਪਹਿਲਾਂ ਕਿ ਉਹ ਸੰਭਲ ਸਕਦੇ, ਸਿੰਘਾਂ ਤਲਵਾਰਾਂ ਤੇ ਬਰਛਿਆਂ ਨਾਲ ਉਹਨਾਂ ਦੇ ਸੱਥਰ ਲਾ ਮਾਰੇ। ਛਾਉਣੀ ਵਿੱਚ ਹਾਲ ਪਹਾਰਿਆ ਮੱਚ ਗਈ। ਮੁਗਲ ਘਬਰਾ ਕੇ ਹਨੇਰੇ ਵਿੱਚ ਇੱਕ ਦੂਜੇ ਤੇ ਟੁੱਟ ਪਏ। ਭਾਰੀ ਕਟਾ ਵੱਢ ਹੋਣ ਲੱਗੀ। ਇਸ ਹਫੜਾ ਦਫੜੀ ਦਾ ਲਾਭ ਉਠਾ ਕੇ ਸਿੰਘਾਂ ਨੇ ਰਸਦ ਪਾਣੀ ਦਾ ਡੇਰਾ ਲੁੱਟ ਲਿਆ ਤੇ ਮੁਗਲਾਂ ਨੂੰ ਆਪੋ ਵਿੱਚ ਗਲੇ ਵੱਢਦਿਆਂ ਵੇਖ ਕੇ ਵਾਪਸ ਲੋਹਗੜ੍ਹ ਆਣ ਵੜੇ। ਅਨੰਦਪੁਰ ਦਾ ਘੇਰਾ ਲੰਮਾ ਹੁੰਦਾ ਗਿਆ। ਭਾਵੇਂ ਮੁਗਲਾਂ ਨੇ ਆਪਣੀਆਂ ਚੌਂਕੀਆਂ ਸਿੰਘਾਂ ਦੀ ਮਾਰ ਤੋਂ ਪਿਛਾਂਹ ਢਾਹ ਲਈਆਂ ਸਨ, ਪਰ ਭੁੱਖੇ ਸਿੰਘ ਰੋਜ਼ ਕਿਲ੍ਹੇ ਵਿੱਚੋਂ ਨਿਕਲ ਕੇ ਨੇੜੇ ਤੇੜੇ ਦੇ ਵੈਰੀਆਂ ਦੇ ਡੇਰਿਆਂ ਤੇ ਧਾਵਾ ਬੋਲ ਦਿੰਦੇ, ਮਾਰ ਵੱਢ ਮਚਾ ਕੇ ਛੋਹਲੀ ਨਾਲ ਵਾਪਸ ਦੌੜ ਆਉਂਦੇ। ਦਾਅ ਲੱਗਦਾ ਤਾਂ ਵੈਰੀ ਦੇ ਡੇਰਿਆਂ ਤੋਂ ਭੋਜਨ ਦੀ ਸਮੱਗਰੀ ਲੁੱਟ ਲਿਆਉਂਦੇ। ਸਿੰਘਾਂ ਦੀ ਛੇੜਖਾਨੀ ਤੋਂ ਜੋਸ਼ ਖਾ ਕੇ ਕਈ ਵਾਰ ਮੁਗਲ ਉਹਨਾਂ ਦਾ ਪਿੱਛਾ ਕਰਦੇ ਅਨੰਦਪੁਰ ਦੇ ਨੇੜੇ ਆ ਢੁਕਦੇ। ਉਸ ਵੇਲੇ ਸਿੰਘ ਪਰਤ ਕੇ ਉਹਨਾਂ ਤੇ ਟੁੱਟ ਪੈਂਦੇ ਤੇ ਵੈਰੀ ਦਾ ਚੰਗਾ ਘਾਣ ਕਰਦੇ। ਇਸ ਪ੍ਰਕਾਰ ਦਿਨ ਭਰ ਝੜਪਾਂ ਹੁੰਦੀਆਂ ਰਹਿੰਦੀਆਂ। ਸੰਧਿਆ ਦੇ ਸਮੇਂ ਦੋਵਾਂ ਪਾਸਿਆਂ ਦੇ ਸੈਨਿਕ ਲੜਾਈ ਰੋਕ ਦਿੰਦੇ ਤੇ ਆਪਣੇ ਆਪਣੇ ਫੱਟੜਾਂ ਤੇ ਸ਼ਹੀਦਾਂ ਦੀ ਸੰਭਾਲ ਲਈ ਨਿਕਲਿਆ ਕਰਦੇ। ਸਿੰਘਾਂ ਵਿੱਚ ਭਾਈ ਕਨ੍ਹਈਆ ਨਾਂ ਦਾ ਇੱਕ ਸਿੱਖ ਸੀ।
ਉਹ ਗੁਰਬਾਣੀ ਦਾ ਬੜਾ ਪ੍ਰੇਮੀ ਸੀ। ਹਰ ਸਮੇਂ ਨਾਮ ਦੀ ਖੁਮਾਰੀ ਵਿੱਚ ਰਤਾ ਰਹਿੰਦਾ ਸੀ। ਉਹਦੀ ਸੁਰਤ ਉੱਚੇ ਮੰਡਲਾਂ ਵਿੱਚ ਭਾਉਂਦੀ ਰਹਿੰਦੀ ਸੀ। ਉਹ ਰਾਗ ਦਵੈਖ ਤੋਂ ਬਿਲਕੁਲ ਰਹਿਤ ਹੋ ਚੁੱਕਾ ਸੀ। ਭਾਈ ਕਨ੍ਹਈਆ ਜੀ ਹਰ ਵੇਲੇ ਮੋਢੇ ਤੇ ਪਾਣੀ ਦੀ ਮਸ਼ਕ ਚੁੱਕੀ ਫਿਰਦਾ ਸੀ। ਅਨੰਦਪੁਰ ਦੇ ਸਾਹਮਣੇ ਮੈਦਾਨ ਵਿੱਚ ਲੋੜਵੰਦਾਂ ਨੂੰ ਪਾਣੀ ਪਿਲਾਉਂਦਾ ਹੁੰਦਾ ਸੀ। ਇੱਕ ਦਿਨ ਸਿੱਖਾਂ ਨੇ ਸਤਿਗੁਰਾਂ ਪਾਸ ਕਨ੍ਹਈਏ ਦੇ ਵਿਰੁੱਧ ਸ਼ਿਕਾਇਤ ਕੀਤੀ, ਹਜ਼ੂਰ ਜੀ, ਭਾਈ ਕਨ੍ਹਈਆ ਦੁਸ਼ਮਣਾਂ ਦੀ ਮਦਦ ਕਰਦੇ ਨੇ। ਉਹ ਕਿਵੇਂ? ਹਜ਼ੂਰ ਜੀ ਨੇ ਪੁੱਛਿਆ। ਉਹ ਆਪਣੇ ਪਾਸੇ ਦੇ ਜ਼ਖਮੀਆਂ ਦੇ ਨਾਲ ਨਾਲ ਦੁਸ਼ਮਣ ਦੇ ਫੱਟੜ ਹੋਏ ਸਿਪਾਹੀਆਂ ਨੂੰ ਵੀ ਪਾਣੀ ਪਿਆਉਂਦੇ ਨੇ। ਉਹ ਫੱਟੜ ਫਿਰ ਰਾਜੀ ਹੋ ਕੇ ਸਾਡੇ ਸਾਹ ਸਾਥੀਆਂ ਨੂੰ ਮਾਰਦੇ ਨੇ। ਮਹਾਰਾਜ ਜੀ ਨੇ ਕਨ੍ਹਈਆ ਜੀ ਤੋਂ ਪੁੱਛਿਆ, ਕਿਉਂ ਭਾਈ ਕਨ੍ਹਈਆ ਜੀ, ਇਹ ਸ਼ਿਕਾਇਤ ਠੀਕ ਹੈ? ਭਾਈ ਕਨ੍ਹਈਆ ਜੀ ਨੇ ਹੱਥ ਜੋੜ ਕੇ ਆਖਿਆ, ਸਾਹਿਬ ਜੀ, ਮੈਨੂੰ ਪਤਾ ਨਹੀਂ ਲੱਗਦਾ ਕਿ ਦੁਸ਼ਮਣ ਕੌਣ ਹੈ, ਦੋਸਤ ਕੌਣ ਹੈ। ਮੈਨੂੰ ਤਾਂ ਹਰ ਮਨੁੱਖ ਵਿੱਚ ਆਪ ਦਾ ਰੂਪ ਦਿਖਾਈ ਦਿੰਦਾ। ਸਾਹਿਬ ਜੀ ਇਹ ਉੱਤਰ ਸੁਣ ਕੇ ਅਤੀ ਪ੍ਰਸੰਨ ਹੋਏ, ਸਨੇਹ ਨਾਲ ਭਾਈ ਕਨ੍ਹਈਆ ਜੀ ਦੀ ਪਿੱਠ ਥਾਪੜ ਕੇ ਫਰਮਾਉਣ ਲੱਗੇ, ਭਾਈ ਜੀ, ਤੁਸੀਂ ਧੰਨ ਹੋ, ਤੁਸੀਂ ਸੱਚੇ ਨੂੰ ਪਾ ਲਿਆ। ਅਕਾਲ ਪੁਰਖ ਤੁਹਾਡਾ ਸੇਵਾ ਦਾ ਵਰਤ ਇਸੇ ਤਰ੍ਹਾਂ ਨਿਭਾਈ ਜਾਵੇ। ਫਿਰ ਸਤਿਗੁਰੂ ਪਾਤਸ਼ਾਹ ਨੇ ਖੁਸ਼ ਹੋ ਕੇ ਭਾਈ ਕਨ੍ਹਈਆ ਜੀ ਨੂੰ ਮਲਮ ਦੀ ਇੱਕ ਡੱਬੀ ਕੋਲੋਂ ਦਿੱਤੀ। ਆਖਿਆ, ਅੱਗੇ ਆਪ ਜੀ ਲੋੜਵੰਦ ਨੂੰ ਪਾਣੀ ਪਿਆਉਂਦੇ ਸੀ, ਹੁਣ ਤੁਸੀਂ ਜ਼ਖਮਾਂ ਤੇ ਮਲਮ ਵੀ ਲਾ ਦਿਆ ਕਰੋ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਬਚਨ ਬਿਲਾਸ ਸੁਣਾ ਕੇ, ਦਰਸ਼ਨ ਦਿਦਾਰੇ ਦੇ ਕੇ ਸੰਗਤਾਂ ਨੂੰ ਨਿਹਾਲ ਕਰਦੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।